ਮਲੋਟ ਵਿਖੇ National Highway Authority of India ਵੱਲੋਂ ਬਣਾਏ ਜਾ ਰਹੇ ਬਾਈਪਾਸ ਤੋਂ ਕਿਸਾਨ ਬੇਹੱਦ ਪਰੇਸ਼ਾਨ ਨੇ, ਜਿਸ ਦੀ ਵਜ੍ਹਾ ਹੈ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਇਸ ਬਾਈਪਾਸ ਵਿੱਚ ਆ ਗਈਆਂ ਨੇ ਅਤੇ ਨਾਲ ਲੱਗਦੀਆਂ ਜੋ ਕੁਝ ਜ਼ਮੀਨਾਂ ਰਹਿ ਗਈਆਂ ਨੇ, ਉਹਨਾਂ ਕਿਸਾਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਪੇਸ਼ ਪਰੇਸ਼ਾਨੀ ਦੇ ਹੱਲ ਲਈ ਕਿਸਾਨਾਂ ਨੇ ਕੁਝ ਸਮਾਂ ਰੋਸ ਪ੍ਰਗਟਾਉਂਦਿਆਂ ਬਾਈਪਾਸ ਦਾ ਕੰਮ ਵੀ ਬੰਦ ਕਰਵਾ ਦਿੱਤਾ ਹੈ। ਕਿਸਾਨਾਂ ਦੇ ਦੱਸਣ ਮੁਤਾਬਿਕ ਇੱਕ ਕਿਸਾਨ ਦਾ ਟਿਊਬਵੈੱਲ ਵੀ ਸੜਕ ਲੈ ਗਿਆ, ਜਦੋਂ ਕਿ ਜ਼ਮੀਨ ਖਰੀਦਣ ਵੇਲੇ ਨੈਸ਼ਨਲ ਹਾਈਵੇ ਅਥਾਰਟੀ ਨੇ ਅਜਿਹਾ ਕਰਨ ਬਾਰੇ ਕੁਝ ਵੀ ਨਹੀਂ ਦੱਸਿਆ ਸੀ ਅਤੇ ਹੁਣ ਟਿਊਬਵੈੱਲ ਨੂੰ ਮਿੱਟੀ ਵਿੱਚ ਦੱਬ ਦਿੱਤਾ ਗਿਆ। ਪਰੇਸ਼ਾਨ ਕਿਸਾਨ ਨੇ ਕਹਿਣਾ ਹੈ ਕਿ ਟਿਊਬਵੈੱਲ ਦਾ ਉਸ ਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ।
ਬਾਈਪਾਸ ਦੇ ਨਾਲ ਮੇਰਾ ਰਕਬਾ ਲੱਗਦਾ, ਦੋ ਤਿੰਨ ਕਨਾਲਾਂ ਜ਼ਮੀਨ ਹੈ, ਉਹਦੇ 'ਚ ਮੇਰਾ ਕਨੈਕਸ਼ਨ ਵੀ ਸੀਗਾ।
ਹੂੰ ਹੂੰ
ਜਦੋਂ ਮੈਂ ਉਹਦੇ ਬਾਅਦ ਡਿਮਾਂਡ ਕੀਤੀ ਕਨੈਕਸ਼ਨ ਦੇ ਮੁਆਵਜ਼ੇ ਦੀ, ਤੇ ਕਹਿੰਦੇ ਇਹ ਕਨੈਕਸ਼ਨ ਤੇਰਾ ਬਾਹਰ ਜਾਂਦਾ।
ਹਾਂ ਹੂੰ
ਇਸ ਟਾਈਮ ਉਸ ਨੂੰ ਵਿੱਚ ਕਵਰ ਕਰ ਦਿੱਤਾ, ਮੈਨੂੰ ਕੋਈ ਕਨੈਕਸ਼ਨ ਦਾ ਵੀ ਕੁਝ ਨਹੀਂ ਦਿੱਤਾ ਤੇ ਮੇਰੀ ਜ਼ਮੀਨ ਹੋਰ ਵੀ ਨਾਲ ਰੋਕੀ ਜਾਂਦੇ ਆ।
ਨਹੀਂ, ਟਿਊਬਵੈੱਲ ਦਾ ਕਨੈਕਸ਼ਨ, ਟਿਊਬਵੈੱਲ ਲੱਗਿਆ ਹੋਇਆ ਸੀਗਾ,
ਟਿਊਬਵੈੱਲ ਕਨੈਕਸ਼ਨ ਲੱਗਿਆ ਹੋਇਆ ਸੀ, ਅਜੇ ਮੌਜੂਦਾ ਅਜੇ ਪਟਾ ਕੇ ਵੇਖਣਾ ਤੇ ਥੱਲੇ ਉਵੇਂ ਫਿਲਟਰ ਪਾਈਪਾਂ ਸਾਰਾ ਕੁਝ ਨਿਕਲੂਗਾ।
ਹੈ ਨਹੀਂ ਮੁਆ।
ਜਦੋਂ ਆਏ ਸੀ ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ, ਉਦੋਂ ਵੇਖ ਕੇ ਗਏ, ਉਦੋਂ ਅਜੇ ਮਿੱਟੀ ਨਹੀਂ ਪਾਈ ਸੀ, ਕੁਝ ਨਹੀਂ ਸੀ।
ਹੂੰ
ਉਦੋਂ ਕਹਿੰਦੇ ਜੀ ਇਹ ਤਾਂ ਰੋਡ ਤੋਂ ਬਾਹਰ ਜਾਂਦਾ ਕਨੈਕਸ਼ਨ, ਟਿਊਬਵੈੱਲ ਵੀ ਬਾਹਰ ਜਾਂਦਾ।
ਹੂੰ ਅੱਛਾ, ਹੂੰ
ਹੁਣ ਉਹਨੂੰ ਵਿੱਚ ਕਵਰ ਕੀਤਾ ਹੋਇਆ ਸਾਰਾ। ਮੇਰੀਆਂ ਜਿਹੜੀਆਂ ਦੂਜੀਆਂ ਦੋ ਤਿੰਨ ਕਨਾਲਾਂ ਉਹ ਵੀ ਬਰਬਾਦ ਹੋਈ ਜਾਂਦੀਆਂ ਤੇ ਦੋ ਕਨਾਲਾਂ ਵੈਸੇ ਨਾਲ ਫਾਲਤੂ ਰੋਕੀ ਜਾਂਦੇ ਆ। ਕਈ ਵਾਰੀ ਕਹਿ ਵੀ ਚੁੱਕਿਆ, ਮਿਲ ਵੀ ਚੁੱਕਿਆ, ਨਾ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਪੰਦਰਾਂ ਦਿਨ ਹੋ ਗਏ ਸਾਨੂੰ ਲਗਾਤਾਰ ਚੱਕਰ ਲਾਉਂਦਿਆਂ ਨੂੰ, ਕੋਈ ਨਹੀਂ ਸੁਣਵਾਈ ਕਰ, ਕੁਛ ਨਹੀਂ, ਕਿਸੇ ਨੇ ਨਹੀਂ ਸੁਣਵਾਈ ਕੀਤੀ।
ਕੋਈ ਅਧਿਕਾਰੀ ਐਸਡੀਐਮ ਨੂੰ ਕਿਸੇ ਨੂੰ ਕੋਈ ਮਿਲੇ ਕੋਈ ਇਸ ਤਰ੍ਹਾਂ?
ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਬਾਈਪਾਸ ਦੀ ਮਿਣਤੀ ਵੀ ਨਹੀਂ ਦਿੱਤੀ ਜਾ ਰਹੀ, ਤਾਂ ਜੋ ਉਹਨਾਂ ਨੂੰ ਅਸਲ ਨਿਸ਼ਾਨਦੇਹੀ ਦਾ ਪਤਾ ਲੱਗ ਸਕੇ ਕਿ ਬਾਈਪਾਸ ਕਿੱਥੋਂ ਤੱਕ ਕਿੰਨਾ ਚੌੜਾ ਹੈ। ਕਿਸਾਨਾਂ ਦਾ ਇਹ ਵੀ ਇਲਜ਼ਾਮ ਹੈ ਕਿ ਚਾਰ ਤੋਂ ਪੰਜ ਫੁੱਟ ਤੱਕ ਦੀ ਜਗ੍ਹਾ ਉਹਨਾਂ ਦੀ ਜ਼ਮੀਨ ਵਿੱਚੋਂ ਹੋਰ ਲਈ ਜਾ ਰਹੀ ਹੈ। ਕਿਸਾਨਾਂ ਨੇ ਦੱਸਿਆ ਕਿ ਪੁਲ ਬਣਾਉਣ ਲਈ ਜੋ ਮਟੀਰੀਅਲ ਗੱਡੀਆਂ ਰਾਹੀਂ ਲਿਆਂਦਾ ਜਾ ਰਿਹਾ ਹੈ, ਉਸ ਨਾਲ ਉਹਨਾਂ ਦੀਆਂ ਫਸਲਾਂ ਨੱਪੀਆਂ ਜਾ ਰਹੀਆਂ ਨੇ ਅਤੇ ਬਰਸਾਤੀ ਮੌਸਮ ਹੋਣ ਕਰਕੇ ਕੰਧਾਂ ਵੀ ਡਿੱਗ ਰਹੀਆਂ ਨੇ।
ਜਦੋਂ ਦਾ ਇਹ ਬਾਈਪਾਸ ਬਣਨ ਲੱਗਿਆ ਉਦੋਂ ਤੋਂ ਹੀ ਇਹ ਜਿਹੜੇ ਛੋਟੇ-ਮੋਟੇ ਕਿਸਾਨ ਜਿਨ੍ਹਾਂ ਦੀ ਪਹੁੰਚ ਨਹੀਂ ਜਾਂ ਸਧਾਰਨ ਲੋਕ ਆ ਜਿਨ੍ਹਾਂ ਦੀ ਸਿਰਫ ਲੀਡਰਾਂ ਤੱਕ ਪਹੁੰਚ ਹੈ ਨਹੀਂ, ਉਹਨਾਂ ਦਾ ਇੱਥੇ ਇੱਕ ਤਰ੍ਹਾਂ ਦਾ ਲੁੱਟ ਖਸੁੱਟੀ ਹੋ ਰਹੀ ਆ। ਫਸਲਾਂ ਮਰ ਗਈਆਂ, ਕਣਕ ਵੇਲੇ ਵੀ ਬਹੁਤ ਨੁਕਸਾਨ ਹੋਇਆ ਅਤੇ ਹੁਣ ਝੋਨਾ ਵੀ ਜਿੱਥੇ ਕੋਈ ਮੀਂਹ ਪੈਂਦਾ ਅੱਧਾ ਅੱਧਾ ਕਿੱਲਾ ਝੋਨਾ ਨੱਪਿਆ ਜਾਂਦਾ, ਕੋਈ ਸੁਣਵਾਈ ਨਹੀਂ ਹੋ ਰਹੀ। ਮਟੀਰੀਅਲ ਘਟ ਗਿਆ ਲੱਗੀ ਜਾਂਦਾ, ਜਦੋਂ ਬਰਸਾਤ ਆਉਂਦੀ ਹੈ ਕੰਧਾਂ ਡਿੱਗ ਪੈਂਦੀਆਂ ਅਤੇ ਖੇਤਾਂ ਦੇ ਵਿੱਚ ਫਸਲ ਨੱਪੀ ਜਾਂਦੀ ਹੈ, ਪੱਥਰ ਖਿੱਲਰ ਜਾਂਦਾ ਅੱਧੇ ਅੱਧੇ ਕਿੱਲੇ ਤੀਕਰ ਨਾ ਇੱਥੇ ਵਾਹਿਆ ਜਾਣਾ, ਕੋਈ ਨੁਕਸਾਨ ਇੱਥੇ ਹੱਦੋਂ ਜ਼ਿਆਦਾ ਹੋਈ ਜਾਂਦੇ ਆ। ਕੋਈ ਸੁਣਵਾਈ ਨਹੀਂ, ਨਾ ਕੋਈ ਸਰਕਾਰੀ ਅਫਸਰ ਦੀ ਡਿਊਟੀ ਹੁੰਦੀ ਆ ਵੀ ਆ ਕੇ ਕਿਸਾਨਾਂ ਨੂੰ ਪੁੱਛੇ, ਨਾ ਐਸ ਡੀ ਐਮ, ਨਾ ਕੋਈ ਇੱਥੇ ਵੋਟਾਂ ਵੇਲੇ ਬਥੇਰੇ ਆ ਜਾਂਦੇ ਆ, ਨਾ ਕੋਈ ਬਲਜੀਤ ਕੌਰ ਦਾ ਵੀ ਹੱਕ ਬਣਦਾ ਵੀ ਤੇਰਾ ਏਰੀਆ, ਤੂੰ ਆ ਕੇ ਇੱਥੇ ਆਮ ਲੋਕਾਂ ਨੂੰ ਪੁੱਛੇ। ਸਿੱਧੂਪੁਰ ਜਥੇਬੰਦੀ ਦਾ ਇਹ ਅਸੂਲ ਆ ਵੀ ਉਹ ਥੋੜਾ ਘਣਾ ਚਿਰ ਹੀ ਪ੍ਰਸ਼ਾਸਨ ਦੇ ਮੂੰਹ ਕੰਨੀ ਦੇਖਦੀ ਹੁੰਦੀ ਆ, ਤਾਂ ਨਹੀਂ ਅਸੀਂ ਹੋ ਸਕਦਾ ਵੱਡਾ ਸੜਕ ਵੀ ਰੋਕਾਂਗੇ, ਤੇ ਜਿੰਨਾ ਚਿਰ ਜਿਹੜੇ ਕਿਸਾਨ ਆ ਇਹਨਾਂ ਨੂੰ ਤਸੱਲੀ ਨਹੀਂ ਹੁੰਦੀ, ਉਹਨਾਂ ਚਿਰ ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ ਮਲੋਟ ਤੋਂ ਲੈ ਕੇ ਡੱਬਵਾਲੀ ਰੋਡ ਜੇ ਠੇਕੇ ਤੇ ਜਿੰਨਾ ਕੋਲੇ ਹੈਗਾ।
ਉਧਰ ਕਿਸਾਨਾਂ ਨੂੰ ਦਰਪੇਸ਼ ਇਹਨਾਂ ਪਰੇਸ਼ਾਨੀਆਂ ਬਾਰੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ।
अभी मैं चेक करने के लिए आया हूँ यहाँ पे, तो इन्होंने रुकवा रखा है, भाइयों को साढ़े दिक्कत हो रही है, तो वो अभी यहाँ आएंगे जो कॉन्ट्रैक्टर हैं जो यहाँ काम करवा रहे हैं, वो भाइयों का जो भी काम है, जो दिक्कत जो इन्हें आ रही है उनका सॉल्यूशन इन्हें करना चाहिए। सर इसका नक्शा भी है, ये पास भी हुआ पड़ा है, वो भी पास अगर यहाँ के अगर इन्हें दिखाएंगे कि इतना पास हुआ है और इतना काम हम कर सकते हैं तो कोई दिक्कत नहीं आएगी। अब एक्स्ट्रा काम करेंगे तो कोई जिम्मेदार नहीं करने देगा सर। यहाँ से बस मैं खाली फ़ोटो डाल के अपने सीनियर को बोल सकता हूँ सर ऐसे ऐसे बात है, वहाँ ये दिक्कत हो रही है। सर मैं नहीं कर सकता कुछ भी, मेरे सीनियर जो करने वाले हैं, मैं तो बस यहाँ चेक करने के लिए आया हूँ कि काम क्या चल रहा है आगे तक। अब ये कॉन्ट्रैक्टर अपने आप देखेगा कि काम उसे कैसे चालू करवाना है, वो उसकी हेडिंग है सर, हमारी इसमें कुछ नहीं है।
ਬੇਸ਼ੱਕ ਬਣ ਰਹੇ ਬਾਈਪਾਸ ਦੇਸ਼ ਦੀ ਤਰੱਕੀ ਦੀ ਤਸਵੀਰ ਜਾਪਦੇ ਨੇ, ਪਰ ਜਿਨ੍ਹਾਂ ਕਿਸਾਨਾਂ ਦੀ ਇਸ ਬਾਈਪਾਸ ਦੇ ਆਲੇ-ਦੁਆਲੇ ਜ਼ਮੀਨ ਆਈ ਹੈ, ਉਹਨਾਂ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਸੋ ਲੋੜ ਹੈ ਕਿ ਬਾਈਪਾਸ ਬਣਾਉਣ ਦੌਰਾਨ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਜੋ ਸੜਕ ਬਣਾਉਣ ਦੇ ਕੰਮ ਵਿੱਚ ਕੋਈ ਅੜਿੱਕਾ ਨਾ ਆਵੇ ਤੇ ਨਾ ਹੀ ਆਪਣੀ ਪਰੇਸ਼ਾਨੀ ਦੇ ਹੱਲ ਲਈ ਕਿਸਾਨਾਂ ਨੂੰ ਧਰਨੇ ਮੁਜ਼ਾਹਰੇ ਦਾ ਸਹਾਰਾ ਲੈਣਾ ਪਵੇ। Chetanpura, P T C News, Malout.